ਲੋਕ ਸਭਾ ਇਲੈਕਸ਼ਨ 2024 ਉਹਦਾ ਜੋ 7ਵੇਂ ਫੇਜ਼ ਦੇ ਵਿੱਚ ਪੰਜਾਬ ਦੀ ਇਲੈਕਸ਼ਨ ਹੋਣ ਵਾਲੀ ਹੈਗੀ ਆ ਕੱਲ ਸਵੇਰੇ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮੀ 6 ਵਜੇ ਤੱਕ 1 ਜੂਨ ਦਾ ਉਹਨਾਂ ਦੇ ਮੱਦੇ ਨਜ਼ਰ ਰੱਖਦੇ ਹੋਏ ਅਸੀਂ ਸਾਰੇ ਏਰੀਆ ਅੱਜ ਡੋਮਿਨੇਟ ਕਰ ਰਹੇ ਹੈਗੇ ਆ ਸਵੇਰ ਤੋਂ ਅੱਜ ਸਵੇਰ ਤੋਂ ਹੀ ਵਕ ਵਕ ਸਬਡਿਵੀਜ਼ਨਾਂ ਦੇ ਵਿੱਚ ਤੁਸੀਂ ਦੇਖਿਓ ਹੁਣ ਕਿ ਫਲੱਗ ਵਰਚਸ ਵੀ ਹੋਏ ਨੇ ਆਪਣੀ ਰਿਸਰਚ ਆਪਰੇਸ਼ਨਸ ਵੀ ਚੱਲੇ ਆ ਹੁਣ ਵੀ ਅਸੀਂ ਜਦੋਂ ਇਲੈਕਸ਼ਨ ਇਲੈਕਸ਼ਨ ਪ੍ਰੋਸੈਸ ਸ਼ੁਰੂ ਹੋਣ ਦੇ ਸਾਨੂੰ ਹੁਣ 8 ਘੰਟੇ ਬਚੇ ਹੈਗੇ ਆ ਉਹ ਤਾਂ ਪਹਿਲੇ ਵੀ ਅਸੀਂ ਡੋਮੀਨੇਟ ਕਰਕੇ ਰੱਖ ਰਏ ਆ ਤਾਂ ਕਿ ਪਬਲਿਕ ਦੇ ਮਨ ਦੇ ਵਿੱਚ ਇੱਕ ਸੇਫ ਫੀਲ ਆ ਜਾਏ ਸਿਕਿਉਰ ਫੀਲ ਆ ਜਾਏ ਕਿ ਪੁਲਿਸ ਉਹਨਾਂ ਵਾਸਤੇ 24 ਘੰਟੇ ਕੰਮ ਤੇ ਤਨਤ ਹੈਗੀ ਆ ਸਾਡੇ ਨਾਲ ਆਪਣੇ ਸੀਏਪੀਐਫ ਦੀ ਫੋਰਸ ਹੈਗੀ ਆ ਜੋ ਬਾਹਰਲੀ ਫੋਰਸ ਹੈਗੇ ਆ ਤਾਂ ਕਿ ਉਹਨਾਂ ਦੇ ਮਨ 'ਚ ਕੋਈ ਵੀ ਅਗਰ ਇਹ ਆਸ਼ੰਕਾ ਹੋਵੇ ਕਿ ਕੋਈ ਮਾੜੇ ਅਨਸਰ ਹੈਗੇ ਨੇ ਕੋਈ ਇਹਨਾਂ ਦਾ ਮਤਲਬ ਰੋਕ ਸਕਦੇ ਹੈਗੇ ਕੋਈ ਝਗੜਾ ਹੋ ਸਕਦੇ ਆ ਉਹ ਕੋਈ ਚੀਜ਼ ਲੋਕਾਂ ਦੇ ਮਨ 'ਚ ਨਾ ਰਵੇ ਅਸੀਂ ਪੂਰਾ ਤਿਆਰ ਹੈ ਜੀ ਆਪਣੇ ਫੋਰਸ ਬਾਹਰ ਹੈਗੇ ਪੂਰੇ ਪੀਸਫੁਲ ਇਲੈਕਸ਼ਨਸ ਜੋ ਹੈਗੀ ਔਰ ਫੇਅਰ ਐਂਡ ਫਰੀ ਇਲੈਕਸ਼ਨਸ ਐਂਡ ਪੀਸਫੁਲ ਐਂਡ ਸੇਫ ਇਲੈਕਸ਼ਨਸ ਉਹ ਅਸੀਂ ਕਰਾਵਾਂਗੇ ਇਹ ਰਹਿਦਾ ਕਿ ਇਸ ਵੇਲੇ ਇਹ ਜਿਹੜੇ 48 ਆਪ ਸੀ ਜਿਹੜੇ ਨਿਕਲ ਰਹੇ ਨੇ ਜੀ ਇਹਦੇ ਵਿੱਚ ਰਹਿਦਾ ਕਿ ਕੁਝ ਗਰੁੱਪਸ ਜਾਂ ਕੁਛ ਇਦਾਂ ਦੀ ਵੀ ਰਹਿਣਦੇ ਉਹ ਇਸ ਲਈ ਇਸ ਲਈ ਬਿਲਕੁਲ ਜ ਬਿਲਕੁਲ ਹਮਨੇ ਹਰ ਕੋਈ ਚੀਜ਼ ਉਹ ਦਿਮਾਗ ਚ ਰੱਖਣੀ ਹੁੰਦੀ ਹੈ ਉਹਦੇ ਕਰਕੇ ਹੀ ਅੱਜ ਦਾ ਹੁਣ ਜੋ ਸਾਡਾ ਰਾਤ ਦੀ ਡੋਮਿਨੇਸ਼ਨ ਹੈਗੇ ਉਸ ਚੀਜ਼ ਨੂੰ ਧਿਆਨ ਵਿੱਚ ਰੱਖਦੇ ਹੋਏ ਹੀ ਹੈਗੇ ਕਿਉਂਕਿ ਕੰਪਲੇਂਟ ਆਉਂਦੇ ਨੇ ਕਿ ਕਿੱਥੇ ਕੋਈ ਥਾਂ ਤੇ ਸ਼ਰਾਬ ਦੀ ਵੰਡ ਹੋ ਸਕਦੀ ਆ ਜਾਂ ਕਿਤੇ ਫ੍ਰੀ ਬੀਜ਼ ਜੋ ਦਿੱਤੀ ਜਾਂਦੀ ਹੈ ਕੋਈ ਸਾੜੀ ਹੋ ਗਿਆ ਜਾਂ ਕੋਈ ਕਪੜੇ ਹੋ ਗਏ ਜਾਂ ਪੈਸੇ ਹੋ ਗਏ ਉਹਨਾਂ ਚੀਜ਼ਾਂ ਨੂੰ ਵੀ ਧਿਆਨ ਵਿੱਚ ਰੱਖਦੇ ਹੋਏ ਕਿ ਉਹ ਉਹ ਐਦੇ ਦੀ ਕੋਈ ਚੀਜ਼ ਨਾ ਹੋਵੇ ਉਹਦੇ ਕਰਕੇ ਪੁਲਿਸ ਜੋ ਹੈਗੀ ਪੂਰੀ ਅੱਜ ਰਾਤ ਵੀ ਗਸ਼ਟੇ ਰਹੇ